ਆਹ ਵੇਖੋ ਬਈ, ਆਪਣੇ ਫਤਿਹ ਨੂੰ ਕਿੰਨਾ ਸ਼ੌਂਕ ਆ। ਇਹ ਪੜ੍ਹਦਾ ਪੁੜ੍ਹਦਾ ਘੱਟ ਵੱਧ ਹੀ ਆ, ਇਹਨੂੰ ਪਸ਼ੂਆਂ ਦਾ ਹੀ ਰਹਿੰਦਾ। ਹੁਣ ਆਹ ਕੱਟੀ ਬੰਨ੍ਹ ਕੇ ਹਟਿਆ, ਫੇਰ ਕਹਿੰਦਾ ਉਹਨੂੰ ਵੀ ਮੈਂ ਬੰਨ੍ਹਣਾ। ਘਰੋਂ ਕੱਲਾ ਆ ਕੇ ਛੱਡ ਲੈਂਦਾ ਪਤੰਦਰ ਸਾਰੇ ਪਸ਼ੂ। ਬਾਹਲਾ ਭੈੜਾ ਬੰਦਾ। ਇੰਨਾ ਸ਼ੌਂਕ ਤੈਨੂੰ ਪਸ਼ੂਆਂ ਦਾ ਓਏ?
ਬਾਪੂ, ਮੇਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ।
ਚੀਜ਼ਾਂ ਤਾਂ ਤੇਰੀਆਂ ਪਈਆਂ ਤੇ ਅੱਜ ਤੂੰ ਫਰੂਟੀ ਇਹਨੂੰ ਪਿਆਤੀ ਆਪਣੇ ਸ਼ੌਂਕੀ ਨੂੰ। ਹੈਂ? ਫਰੂਟੀ ਇਹਨੂੰ ਪਿਆਤੀ ਓਏ। ਨਾ ਨਾ, ਅੰਦਰ ਨਹੀਂ ਬੰਨ੍ਹਣੀਆਂ, ਹੁਣ ਤਾਂ ਬਾਹਰ ਹੀ ਹੁੰਦੀਆਂ ਪੁੱਤ। ਉਹਨੂੰ ਬੰਨ੍ਹ ਆਪਣੀ ਨੂੰ, ਪਰੀ ਨੂੰ ਲਿਆ, ਉਹਨੂੰ ਬੰਨ੍ਹ। ਇਹ ਤਾਂ ਬਾਹਰ ਹੀ ਹੁੰਦੀਆਂ ਹੁਣ। ਉਹਨੂੰ ਲਿਆ, ਲਿਆ, ਲਿਆ। ਖੜ੍ਹ ਜਾ, ਇਹ ਡਰਦੀ ਆ, ਦੂਜੀ ਨੂੰ ਲਿਆ, ਕਿੱਧਰ ਗਈ? ਇਹ ਐਂ ਛੱਡ ਲੈਂਦਾ ਬਾਈ ਖੁੱਲ੍ਹੇ ਆ ਕੇ, ਪੂਰੇ ਗੇੜੇ ਦਵਾਉਂਦਾ ਜੱਟ। ਅਸੀਂ ਵੀ ਆਖ ਦਿੰਨੇ ਆਂ, ਚੱਲ ਕੋਈ ਨਹੀਂ, ਫਿਰ ਕੋਈ ਕੰਮ ਤਾਂ ਕਰੂ। ਕਿੱਧਰ? ਤੇ ਆ ਜਾ ਫਿਰ, ਇਹਨੂੰ ਲੈ ਕੇ ਚੱਲ ਖਾਂ। ਓਏ ਨਾ, ਮੁਫ਼ਤਾਂ ਦੀ ਟੱਪ ਜੂਗੀ, ਛੱਡ ਦੇ। ਭੱਜੂਗੀ ਤਾਂ ਫਿਰ ਸਹੀ ਹੁਣ, ਤੈਥੋਂ ਤਾਂ ਇੱਥੋਂ ਵੱਜਦੀ ਨਹੀਂ ਗੀ। ਆਹ ਵੇਖ, ਐਂ ਵੱਜਦੀਆਂ ਹੁੰਦੀਆਂ। ਉਰੇ ਆ, ਆ ਲੈ ਬੰਨ੍ਹ ਦੇ, ਬੰਨ੍ਹ ਇੱਥੇ। ਇਹ ਪੁੱਤ ਬਾਹਲੀਆਂ ਭੈੜੀਆਂ, ਬੰਨ੍ਹ ਦੇ। ਇੱਥੇ ਨਹੀਂ ਬੰਨ੍ਹਣੀ, ਉੱਥੇ ਬੰਨ੍ਹਣੀ ਆ, ਬੰਨ੍ਹ ਦੇ। ਇਹ ਤਾਂ ਬਾਹਲੀ ਚੰਦਰੀ ਆ, ਉਹ ਸਿਆਣੀ ਆ ਆਪਣੀ ਪਰੀ। ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਚੱਲ ਕੋਈ ਕੰਮ ਤਾਂ ਕਰ, ਇੱਧਰ ਆ ਜਾ ਫਿਰ। ਜੇ ਪਸ਼ੂਆਂ ਦਾ ਹੀ ਬਾਹਲਾ ਸ਼ੌਂਕ ਆ ਤਾਂ ਪਸ਼ੂ ਬੰਨ੍ਹ ਲਿਆ ਕਰ। ਟਿਊਸ਼ਨ ਟਾਸ਼ਨ ਤੇ ਵੀ ਜਾਇਆ ਕਰ ਮਾੜਾ ਮੋਟਾ, ਕਿ ਕੱਲੇ ਪਸ਼ੂਆਂ ਤੇ ਹੀ ਆ ਓਏ? ਇੱਧਰ ਹੋ ਜਾ, ਇੱਧਰ ਬਾਪੂ ਨੂੰ ਬੰਨ੍ਹਣ ਦੇ, ਨਿਬੇੜਨ ਦੇ ਕੰਮ। ਓਏ ਇੱਥੇ ਹੀ ਹੁੰਦੀ ਆ ਇਹ, ਬੰਨ੍ਹ ਦੇ ਪੁੱਤ, ਇੱਥੇ ਹੀ ਹੁੰਦੀ ਆ, ਬੰਨ੍ਹ ਦੇ। ਬਸ ਹੁਣ ਤਾਂ ਇੱਥੋਂ ਬਾਹਲੇ ਦੂਜੇ ਪਸ਼ੂ ਨਹੀਂ ਵੱਜਦੇ ਗੇ ਵੱਡੇ। ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਸ਼ੇਰ ਪੁੱਤ ਮੇਰਾ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ, ਬੰਨ੍ਹ, ਬੰਨ੍ਹ। ਆ ਜਾ, ਬਸ ਬੰਨ੍ਹ ਦੂਗਾ ਆਪੇ। ਬਸ ਹੁਣ ਦੂਜੇ ਪਸ਼ੂ ਵੱਡੇ ਆ, ਉਹ ਨਹੀਂ ਵੱਜਦੇ ਤੈਥੋਂ ਪੁੱਤ। ਆ ਜਾ, ਬਹੁਤ ਬੰਨ੍ਹ ਤੇ। ਹੈਂ? ਹੋਰ ਕਿਹੜਾ ਬੰਨ੍ਹਣਾ? ਹੋਰ ਨਹੀਂ ਵੱਜਦਾ ਤੈਥੋਂ ਕੋਈ? ਆ ਜਾ। ਇਹਦਾ ਬੁਰਸ਼ ਆ, ਤੜਕੇ ਨਵ੍ਹਾਵਾਂਗੇ। ਲੱਗ ਜੀਂ ਮੇਰੇ ਨਾਲ, ਨਵ੍ਹਾਏਂਗਾ ਪਸ਼ੂ?
ਤੜਕੇ ਨਵ੍ਹਾਊਂ, ਪਰ ਇਹਨੂੰ ਨਾ।
ਕਿਹਨੂੰ?
ਇਹਦਾ ਮੂੰਹ ਝੜਦਾ।
ਇਹਦਾ ਮੂੰਹ ਨਹੀਂ, ਇਹਦੇ ਨਾਲ ਨਹੀਂ ਝੜਦਾ ਇਹਦਾ ਮੂੰਹ। ਨਹੀਂ ਝੜਦਾ ਪੁੱਤ ਇਹਦੇ ਨਾਲ ਮੂੰਹ ਇਹਦਾ। ਤੂੰ ਆ ਜਾ ਯਾਰ, ਚੱਲ ਗਏ ਆਪਾਂ, ਆ ਚੱਲ ਗਏ। ਮਗਰੋਂ ਬੰਨ੍ਹਦੇ ਬੰਨ੍ਹਦੇ ਫਿਰ ਅੱਜ ਹੁਣ ਪਹਿਲਾਂ ਬੰਨ੍ਹਣੀਆਂ, ਆ ਜਾ। ਆ ਚੱਲ ਗਏ।
ਆ ਚੱਲੀਏ।
ਆ ਜਾ, ਆ ਜਾ, ਆ ਜਾ। ਇਹਦੇ ਮਾਰਨਾ ਤਾਂ ਮਾਰ ਦੇ, ਮਾੜਾ ਜਿਹਾ ਬੁਰਸ਼ ਮਾਰਨਾ ਤਾਂ ਮਾਰ ਲਾ।
ਇਹ ਤੇ ਨਹੀਂ ਬੁਰਸ਼ ਮਾਰਨਾ ਮੈਂ।
ਹੋਰ?
ਵੈੜਾਂ ਵੂੜਾਂ ਨੂੰ ਆਪੇ ਪਿਆ ਆਊਗਾ। ਆ ਜਾ, ਆ ਚੱਲ ਗਿਆ। ਆਪਾਂ ਕੱਲ ਨੂੰ ਛੱਡਾਂਗੇ ਚੰਗਾ ਆ ਕੇ ਪੁੱਤ।
ਮੈਂ ਇੱਥੇ ਹੀ ਰਹੂੰ ਬਾਪੂ।
ਮੱਛਰ ਖਾ ਜੂਗਾ ਇੱਥੇ, ਇੱਥੇ ਤਾਂ ਮੱਛਰ ਐਡਾ ਐਡਾ ਪੁੱਤ। ਆ ਜਾ, ਆ ਜਾ ਮੇਰਾ ਪੁੱਤ, ਚੱਲ ਚੱਲ ਭੱਜ, ਚੱਲ ਭੱਜ ਚੱਲ। ਬਾਹਲਾ ਸ਼ੇਰ ਪੁੱਤ ਆ, ਹੌਲੀ ਹੌਲੀ ਹੌਲੀ, ਡਿੱਗ ਨਾ ਪਈਂ, ਡਿੱਗ ਨਾ ਪਈਂ। ਐਂ ਬਈ ਇਹਨੂੰ ਸ਼ੌਂਕ, ਬਾਹਲਾ ਸ਼ੌਂਕ ਆ ਕੰਜਰ ਨੂੰ। ਸਾਰੇ ਵੀਰਾਂ ਦਾ ਧੰਨਵਾਦ।